ਪਹਿਲਗਾਮ ਵਿਖੇ ਵਾਪਰੀ ਮੰਦਭਾਗੀ ਘਟਨਾ ਦੇ ਵਿਰੋਧ ਵਿੱਚ ਪੂਰੇ ਦੇਸ਼ ਵਿੱਚ ਪਾਕਿਸਤਾਨ ਦੇ ਖਿਲਾਫ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਵੱਲੋਂ ਵੱਖ-ਵੱਖ ਤਰੀਕਿਆਂ ਨਾਲ ਪਾਕਿਸਤਾਨ ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਇਸ ਦੇ ਤਹਿਤ ਧੂਰੀ ਦੀ ਬਾਰ ਐਸੋਸੀਏਸ਼ਨ ਵਕੀਲ ਭਾਈਚਾਰੇ ਵੱਲੋਂ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਗਈ ਅਤੇ ਇੱਕ ਦਿਨ ਨੋ ਵਰਕ ਕਰਕੇ ਮ੍ਰਿਤਕ ਵਿਅਕਤੀਆਂ ਨੂੰ ਸ਼ਰਧਾਂਜਲੀ ਦਿੱਤੀ।
ਜਿਹੜੀ ਮੰਦਭਾਗੀ ਘਟਨਾ ਦੀ ਹੈ ਨਾ, ਇੱਕ ਘੁੰਮਣ ਗਏ ਵਿਅਕਤੀਆਂ ਦੇ ਬੇਕਸੂਰ, ਜਿਨ੍ਹਾਂ ਨੂੰ ਪਤਾ ਵੀ ਹੈ ਨਹੀਂ ਸੀ ਵੀ ਆਹ ਕੁਛ ਹੋ ਜੂਗੀ ਹੈ ਨਾ, ਉਹਨਾਂ ਤੇ ਇਹ ਹਮਲਾ ਕਰ ਦੇਣਾ ਅੱਤਵਾਦੀਆਂ ਵੱਲੋਂ, ਸਾਡੀ ਸਰਕਾਰ ਬਹੁਤ ਵੱਡੀ ਨਲਾਇਕੀ ਹੈ ਇਹ ਵੀ ਉੱਥੇ ਜਦੋਂ ਤੁਹਾਨੂੰ ਪਤਾ ਵੀ ਇੱਥੇ ਘੁੰਮਣ ਲੋਕ ਆ ਰਹੇ ਨੇ ਨਾ, ਤੇ ਉੱਥੇ ਪ੍ਰਬੰਧ ਹੋਣਾ ਚਾਹੀਦਾ ਸੀ ਪੂਰਾ। ਉੱਥੇ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੀ ਦਖਲਅੰਦਾਜ਼ੀ ਬੰਦ ਹੋਣੀ ਚਾਹੀਦੀ ਸੀ। ਫਿਰ ਬਾਕੀ ਜਿਵੇਂ ਪਤਾ ਲੱਗ ਰਿਹਾ ਵੀ ਇਹ ਆਪਣੇ ਵਿਰੋਧੀ ਮੁਲਕ ਜੋ ਪਾਕਿਸਤਾਨ ਤੋਂ ਆਏ ਨੇ, ਇਹੋ ਜਿਹੇ ਮੁਲਕ ਨਾਲ ਫਿਰ ਆਪਾਂ ਇਹੋ ਜਿਹਾ ਰਾਬਤਾ ਹੀ ਕਿਉਂ ਰੱਖਦੇ ਹੈਗੇ ਜਿਹਦੀ ਬਦੌਲਤ ਇਹ ਐਂਟਰ ਹੁੰਦੇ ਨੇ ਆਪਣੇ ਦੇਸ਼ ਵਿੱਚ? ਇਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਬੰਦ ਕਰਨਾ ਚਾਹੀਦਾ ਤਾਂ ਕਿ ਆਪਣੇ ਦੇਸ਼ ਦੇ ਜੋ ਬੇਕਸੂਰ ਲੋਕ ਨੇ, ਉਹਨਾਂ ਦੀ ਐਂ ਨਜਾਇਜ਼ ਹੱਤਿਆ ਕਿਸੇ ਦੀ ਨਾ ਹੋਵੇ। ਸਰ, ਇਹ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਸਰਕਾਰਾਂ ਅਸੀਂ ਆਪਦੀ ਹਿਫਾਜ਼ਤ ਲਈ ਚੁਣਦੇ ਆਂਗੇ। ਜਦੋਂ ਅਸੀਂ ਇੱਕ ਨਾਗਰਿਕ ਹੋਣ ਦੇ ਨਾਤੇ ਆਪਣੇ ਦੇਸ਼ ਵਿੱਚ ਸੁਰੱਖਿਅਤ ਹੀ ਨਹੀਂ ਹੈਗੇ, ਤਾਂ ਹੀ ਆਪਣੇ ਜ਼ਿਆਦਾਤਰ ਲੋਕ ਨੇ ਆਪਣਾ ਦੇਸ਼ ਛੱਡ ਕੇ ਬਾਹਰ ਨੂੰ ਭੱਜ ਰਹੇ ਨੇ। ਸਾਨੂੰ ਆਪਦੀ ਜਿਹੜੀ ਜਾਨ ਦੇ ਖਤਰਾ ਇੱਥੇ ਆਪਣੇ ਦੇਸ਼ ਦੇ ਵਿੱਚ, ਘੱਟੋ ਘੱਟ ਆਪਣੀ ਸਰਕਾਰ ਦੇ ਹੁੰਦਿਆਂ ਸਾਨੂੰ ਆਪਦੇ ਜਾਨ ਦੀ ਰੱਖਿਆ ਹੋਣੀ ਚਾਹੀਦੀ ਹੈ। ਸਾਨੂੰ ਕਿਸੇ ਤੋਂ ਵੀ ਇਹੋ ਜਿਹਾ ਖਤਰਾ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਪ੍ਰਬੰਧ ਹੀ ਇਹੋ ਜਿਹੇ ਕਰਨੇ ਚਾਹੀਦੇ ਆ ਵੀ ਜੋ ਇਹ ਸ਼ਰਾਰਤੀ ਅਨਸਰ ਨੇ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਕੋਈ ਵੀ ਢਿੱਲ ਕਿਸੇ ਨਾਗਰਿਕ ਦੀ ਸੁਰੱਖਿਆ ਵਿੱਚ ਨਹੀਂ ਵਰਤਣੀ ਚਾਹੀਦੀ, ਖਾਸ ਕਰ ਉਹ ਪਲੇਸ ਜਿੱਥੇ ਇੱਕ ਆਪਾਂ ਕਹਿੰਦੇ ਟੂਰਿਜ਼ਮ ਹੈ, ਘੁੰਮਣ ਆ ਰਹੇ ਨੇ ਲੋਕ, ਉੱਥੇ ਤਾਂ ਬਕਾਇਦਾ ਵੱਖਰੇ ਤੌਰ 'ਤੇ ਸਰਕਾਰ ਵੱਲੋਂ ਪ੍ਰਬੰਧ ਕੀਤੇ ਜਾਣੇ ਚਾਹੀਦੇ ਆ। ਹੁਣ ਇਹ ਤੁਸੀਂ ਦੇਖ ਲਓ ਪਹਿਲਗਾਮ 'ਚ ਕਿੰਨਾ ਗਲਤ ਤਰੀਕੇ ਨਾਲ, ਜਿਨ੍ਹਾਂ ਨੂੰ ਪਤਾ ਵੀ ਹੈ ਨਹੀਂ ਸੀ ਵੀ ਇਹ ਕੁਛ ਹੋ ਸਕਦਾ ਨਾ, ਸਾਰੇ ਘੁੰਮਣ ਜਾਂਦੇ ਨੇ ਉੱਥੇ। ਉੱਥੇ ਉਹ ਕਿਵੇਂ ਐਂਟਰ ਹੁੰਦੇ ਨੇਗੇ? ਕੀ ਇਹਦੇ ਉੱਤੇ ਉਹਨਾਂ ਦੇ ਉੱਤੇ ਕੋਈ ਨਿਗਰਾਨੀ ਨਹੀਂ ਸੀ ਜਾਂ ਸਰਕਾਰ ਦੀ ਵੀ ਢਿੱਲ ਇੰਨੀ ਦਿੱਤੀ ਹੋਈ ਸੀ ਵੀ ਉਹ ਬੰਦੇ ਉੱਥੇ ਹਥਿਆਰਾਂ ਦੇ ਨਾਲ ਦਾਖਲ ਹੋ ਗਏ ਇੱਕ ਪਾਰਕ 'ਤੇ? ਬਹੁਤ ਗਲਤ ਗੱਲ ਹੋਈ ਹੈ ਜੀ। ਅਸੀਂ ਸਰਕਾਰ ਤੋਂ ਸਖਤੀ ਦੀ ਮੰਗ ਕਰਦੇ ਹਾਂ।
ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਘਟਨਾ ਸੀਗੀ ਤੇ ਇਸ ਦੀ ਅਸੀਂ ਪੂਰਜੋਗ ਇਹਦੀ ਨਿੰਦਾ ਕਰਦੇ ਆਂਗੇ ਤੇ ਇਹਦੇ ਬਾਰੇ ਸਾਡੇ ਪ੍ਰਧਾਨ ਜੀ ਵੱਲੋਂ, ਸਾਡੇ ਸਾਰੇ ਮੈਂਬਰ ਸਾਹਿਬਾਨ ਵੱਲੋਂ ਨੋ ਵਰਕ ਪਾਇਆ ਗਿਆ ਤੇ ਨੋ ਵਰਕ ਪਾਉਣ ਦਾ ਸਿਰਫ ਜਰੀਆ ਇੰਨਾ ਹੀ ਹੈ ਕਿ ਸਰਕਾਰਾਂ ਤੱਕ ਇਸ ਦੀ ਆਵਾਜ਼ ਪਹੁੰਚੇ ਤਾਂ ਜੋ ਇਹ ਜਿਹੇ ਦੁਬਾਰਾ ਕੋਈ ਵੀ ਘਟਨਾ ਨਾ ਵਾਪਰ ਸਕੇ।
ਮੈਂ ਸਰ ਧੂਰੀ ਬਾਰ ਐਸੋਸੀਏਸ਼ਨ ਦੇ ਮੈਂਬਰ ਹੋਣ ਦੇ ਨਾਤੇ ਤੇ ਸਾਡੀ ਸਾਰੀ ਟੀਮ ਬੈਠੀ ਹੈ। ਅਸੀਂ ਅੱਜ ਇੱਕ ਨੋ ਵਰਕ ਪਾਇਆ ਤੇ ਜਿਹੜਾ ਘਟਨਾਕ੍ਰਮ ਹੋਇਆ, ਬਹੁਤ ਹੀ ਨਿੰਦਣਯੋਗ ਹੈ। ਇੱਕ ਨਿਹੱਥੇ ਟੂਰਿਸਟ ਦੇ ਉੱਪਰ, ਜਿਹੜੇ ਉੱਥੇ ਘੁੰਮਣ ਗਏ ਨੇ, ਉਹਨਾਂ ਉੱਤੇ ਹਮਲਾ ਹੋਣਾ, ਇਹ ਬਹੁਤ ਹੀ ਨਿੰਦਣਯੋਗ ਹੈ ਤੇ ਸਾਡੀ ਜਿਹੜੀ ਸੁਰੱਖਿਆ ਏਜੰਸੀਆਂ ਨੇ, ਇਹਨਾਂ ਦੀ ਬਹੁਤ ਵੱਡੀ ਘਾਟ ਹੈ। ਜਿੱਥੇ ਤੱਕ ਕੀ ਹੈ ਕਿ 7 ਲੱਖ ਦੇ ਕਰੀਬ ਜਿਹੜੇ ਫੌਜੀ ਨੇ, ਇਹ ਜੰਮੂ ਕਸ਼ਮੀਰ ਦੇ ਵਿੱਚ ਉੱਥੇ ਤੈਨਾਤ ਨੇ, ਪਰ ਉਹ ਜਗ੍ਹਾ ਦੇ ਵਿੱਚ ਜਿੱਥੇ 2000 ਸੈਲਾਨੀ ਘੁੰਮ ਰਹੇ ਸੀ, ਉੱਥੇ ਕੋਈ ਵੀ, ਨਾ ਕੋਈ ਪੁਲਿਸ, ਨਾ ਕੋਈ ਮਿਲਟਰੀ, ਕੋਈ ਵੀ ਉੱਥੇ ਤੈਨਾਤ ਨਹੀਂ ਸੀ। ਇਹ ਸਾਡੀ ਸੁਰੱਖਿਆ ਏਜੰਸੀਆਂ ਦੀ ਬਹੁਤ ਵੱਡੀ ਘਾਟ ਹੈ। ਮੈਂ ਇਹ ਘਟਨਾ ਦੀ ਪੁਰਜ਼ੋਰ ਨਿੰਦਿਆ ਕਰਦਾ।
ਹੋਏ ਅੱਤਵਾਦੀ ਹਮਲੇ ਦੀ ਅਸੀਂ ਸਾਰੇ ਬਾਰ ਐਸੋਸੀਏਸ਼ਨ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ। ਇਹ ਮਨੁੱਖਤਾ ਦੇ ਉੱਤੇ, ਇਹ ਸੰਸਾਰ ਦੀ ਸ਼ਾਂਤੀ ਦੇ ਉੱਤੇ ਹਮਲਾ ਹੈ। ਸਰਕਾਰਾਂ ਨੂੰ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜਾ ਗਾ ਕਦਮ ਉਠਾਉਣਾ ਚਾਹੀਦਾ ਹੈ ਔਰ ਆਮ ਨਾਗਰਿਕਾਂ ਦੀ ਸੁਰੱਖਿਅਤ ਹੈ, ਉਹਨੂੰ ਯਕੀਨੀ ਬਣਾਉਣਾ ਚਾਹੀਦਾ। ਇਸ ਦੇ ਜਿਹੜੇ ਇਹ ਪਿੱਛੇ ਕਾਇਰਤਾ, ਜਿਹੜੀਆਂ ਕਾਇਰਤਾਪੂਰਨ ਹਮਲਾ ਸੀ, ਇਹ ਬੜਾ ਨਿੰਦਣਯੋਗ।
ਪਹਿਲਗਾਮ ਦੇ ਵਿੱਚ ਜਿਹੜਾ ਇਹ ਟੈਰਰਿਸਟ ਅਟੈਕ ਹੋਇਆ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਬਹੁਤ ਹੀ ਨਿੰਦਣਯੋਗ ਘਟਨਾ ਹੈ। ਇਸ ਦਾ ਮੈਂ ਆਪਦੇ ਵੱਲੋਂ ਤੇ ਆਪਦੇ ਸਮੂਹ ਵਕੀਲ ਭਾਈਚਾਰੇ ਵੱਲੋਂ ਬਹੁਤ ਹੀ ਨਿੰਦਾ ਕਰਦਾ ਇਸ ਦੀ। ਜਿਹੜਾ ਕਿ ਟੈਰਰਿਸਟ ਨੇ ਇਹ ਚੁਣ ਚੁਣ ਕੇ ਜਾਂ ਇਹ ਧਰਮ ਦੇ ਪ੍ਰਤੀ ਇੱਕ ਵਿਸ਼ੇਸ਼ ਧਰਮ ਨੂੰ ਟਾਰਗੇਟ ਕੀਤਾ ਹੈ, ਬਣਾਇਆ ਹੈ ਔਰ ਹਿੰਦੁਸਤਾਨ ਦੀ ਏਕਤਾ ਤੇ ਅਖੰਡਤਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ, ਇਸ ਦੀ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਦੋਸ਼ੀ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਟੈਰਰਿਸਟ ਨੂੰ ਸਪਾਂਸਰ ਕਰਦੇ ਨੇ, ਉਹਨਾਂ ਦੇ ਵੀ ਖਿਲਾਫ ਜਿਹੜੀ ਹੈਗੀ ਹੈ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ।
ਮੈਂ ਸਰ ਧੂਰੀ ਬਾਰ ਐਸੋਸੀਏਸ਼ਨ ਦੇ ਮੈਂਬਰ ਹੋਣ ਦੇ ਨਾਤੇ ਤੇ ਸਾਡੀ ਸਾਰੀ ਟੀਮ ਬੈਠੀ ਹੈ। ਅਸੀਂ ਅੱਜ ਇੱਕ ਨੋ ਵਰਕ ਪਾਇਆ ਤੇ ਜਿਹੜਾ ਘਟਨਾਕ੍ਰਮ ਹੋਇਆ, ਬਹੁਤ ਹੀ ਨਿੰਦਣਯੋਗ ਹੈ। ਇੱਕ ਨਿਹੱਥੇ ਟੂਰਿਸਟ ਦੇ ਉੱਪਰ, ਜਿਹੜੇ ਉੱਥੇ ਘੁੰਮਣ ਗਏ ਨੇ, ਉਹਨਾਂ ਉੱਤੇ ਹਮਲਾ ਹੋਣਾ, ਇਹ ਬਹੁਤ ਹੀ ਨਿੰਦਣਯੋਗ ਹੈ ਤੇ ਸਾਡੀ ਜਿਹੜੀ ਸੁਰੱਖਿਆ ਏਜੰਸੀਆਂ ਨੇ, ਇਹਨਾਂ ਦੀ ਬਹੁਤ ਵੱਡੀ ਘਾਟ ਹੈ। ਜਿੱਥੇ ਤੱਕ ਕੀ ਹੈ ਕਿ 7 ਲੱਖ ਦੇ ਕਰੀਬ ਜਿਹੜੇ ਫੌਜੀ ਨੇ, ਇਹ ਜੰਮੂ ਕਸ਼ਮੀਰ ਦੇ ਵਿੱਚ ਉੱਥੇ ਤੈਨਾਤ ਨੇ, ਪਰ ਉਹ ਜਗ੍ਹਾ ਦੇ ਵਿੱਚ ਜਿੱਥੇ 2000 ਸੈਲਾਨੀ ਘੁੰਮ ਰਹੇ ਸੀ, ਉੱਥੇ ਕੋਈ ਵੀ, ਨਾ ਕੋਈ ਪੁਲਿਸ, ਨਾ ਕੋਈ ਮਿਲਟਰੀ, ਕੋਈ ਵੀ ਉੱਥੇ ਤੈਨਾਤ ਨਹੀਂ ਸੀ। ਇਹ ਸਾਡੀ ਸੁਰੱਖਿਆ ਏਜੰਸੀਆਂ ਦੀ ਬਹੁਤ ਵੱਡੀ ਘਾਟ ਹੈ। ਮੈਂ ਇਹ ਘਟਨਾ ਦੀ ਪੁਰਜ਼ੋਰ ਨਿੰਦਿਆ ਕਰਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।